ਲੁਧਿਆਣਾ ਦੇ ਨਾਗਰਿਕ ਦੇ ਨਾਲ 7 ਕਰੋੜ ਰੁਪਏ ਦੀ ਸਾਈਬਰ ਠੱਗੀ ਦਾ ਮਾਮਲਾ ਹੁਣ ਸਾਹਮਣੇ ਆਇਆ ਹੈ, ਜੋ ਕਿ ਅਗਸਤ ਦੇ ਮਹੀਨੇ ਵਿੱਚ ਪਿਛਲੇ ਸਾਲ 2024 ਦੇ ਵਿੱਚ ਹੋਈ ਸੀ। ਵਿਅਕਤੀ ਨੂੰ ਫੋਨ ਆਉਂਦਾ ਹੈ Telecom Regulatory Authority of India ਤੋਂ ਤੇ ਆਖਿਆ ਜਾਂਦਾ ਹੈ ਕਿ ਉਸ ਦਾ ਜਿਹੜਾ ਟੈਲੀਫੋਨ ਨੰਬਰ ਬੰਦ ਕਰ ਦਿੱਤਾ ਜਾਵੇਗਾ, ਉਸਨੇ ਬਹੁਤ ਵੱਡਾ ਕੋਈ ਫਰਾਡ ਕੀਤਾ ਹੈ ਤੇ ਉਸ ਨੂੰ ਝੂਠੇ ਸਮਨ ਵਿਖਾਏ ਜਾਂਦੇ ਨੇ ਈਡੀ ਦੇ, ਸੀਬੀਆਈ ਦੇ, ਝੂਠੇ ਸੁਪਰੀਮ ਕੋਰਟ ਦੇ ਆਰਡਰ ਵੀ ਵਿਖਾਏ ਜਾਂਦੇ ਨੇ। ਸੁਪਰੀਮ ਕੋਰਟ ਦੇ ਆਰਡਰ ਉਸ ਨੂੰ ਝੂਠੇ ਵਿਖਾਏ ਜਾਂਦੇ ਨੇ। ਈਡੀ ਸਮਨ, ਸੀਬੀਆਈ ਦੇ ਅਫੀਸ਼ੀਅਲਸ ਬਣ ਕੇ ਇਹ ਠੱਗੀ ਉਸ ਦੇ ਨਾਲ ਕੀਤੀ ਜਾਂਦੀ ਹੈ ਤੇ ਇੱਕ ਵੀਡੀਓ ਕਾਨਫਰੈਂਸਿੰਗ ਰਾਹੀਂ ਵਰਚੁਅਲ ਹੀਅਰਿੰਗ ਵੀ ਕੀਤੀ ਜਾਂਦੀ ਹੈ। ਸੁਪਰੀਮ ਕੋਰਟ ਦੇ ਸੀਜੀਆਈ ਯਾਨੀ ਚੀਫ ਜਸਟਿਸ ਆਫ ਇੰਡੀਆ ਉਸ ਸਮੇਂ ਦੇ ਡੀਵਾਈ ਚੰਦਰਚੂੜ ਦੀ ਹੂਬਹੂ ਕਾਪੀ ਕਰਕੇ ਹੀਅਰਿੰਗ ਕੀਤੀ ਜਾਂਦੀ ਹੈ, ਸੁਣਵਾਈ ਕੀਤੀ ਜਾਂਦੀ ਹੈ ਉਸ ਵਿਅਕਤੀ ਦੀ ਤੇ ਉਸ ਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ ਹੈ ਤੇ ਉਸ ਨੂੰ ਆਖਿਆ ਜਾਂਦਾ ਕਿ 7 ਕਰੋੜ ਰੁਪਈਆ ਜਿਹੜਾ ਹੈ ਉਹ ਜਮ੍ਹਾਂ ਕਰਾਇਆ ਜਾਵੇ ਤਾਂ ਹੀ ਇਸ ਦਾ ਹੱਲ ਜਿਹੜਾ ਹੈ ਨਿਕਲੇਗਾ। ਝੂਠੇ ਇਹ ਸਮਨ ਤੇ ਹੋਰ ਵੀ ਇਸ ਨੂੰ ਆਖਿਆ ਜਾਂਦਾ ਕਿ ਜਿਹੜੇ ਵੀ ਫਰਾਡ ਉਸਨੇ ਕੀਤੇ ਨੇ, ਇਹਦੇ ਕਰਕੇ ਇਹ ਸਮਨ ਨੇ ਜਿਹੜੇ ਜਾਰੀ ਕੀਤੇ ਗਏ ਨੇ, ਉਸ ਦਾ ਮੋਬਾਈਲ ਜਾਂ ਟੈਲੀਫੋਨ ਨੰਬਰ ਵੀ ਜਿਹੜਾ ਹੈ ਕੱਟ ਦਿੱਤਾ ਜਾਵੇਗਾ। ਤੇ ਤੁਹਾਨੂੰ ਇਹ ਦੱਸ ਦਈਏ, ਤੁਹਾਨੂੰ ਵੀ ਕਾਫੀ ਕਈ ਵਾਰੀ ਫੋਨ ਆਉਂਦੇ ਨੇ, ਸਪੈਮਸ ਆਉਂਦੀਆਂ ਨੇ, ਜਦੋਂ ਇਹ ਆਖਿਆ ਜਾਂਦਾ ਹੈ ਕਿ ਅਸੀਂ ਟੈਲੀਕਾਮ ਰੈਗੂਲੇਟਰੀ ਅਥਾਰਟੀ ਤੋਂ ਬੋਲ ਰਹੇ ਹਾਂ ਤੇ ਇਦਾਂ ਦੇ ਜਿਹੜੇ ਫੋਨ ਨੇ ਨਾਰਮਲ ਤੌਰ ਤੇ ਨਹੀਂ ਆਉਂਦੇ। ਕੋਈ ਵੀ ਅਗਰ ਤੁਹਾਨੂੰ ਸੀਬੀਆਈ ਅਫਸਰ, ਈਡੀ ਅਫਸਰ ਇਦਾਂ ਦੇ ਫੋਨ ਕਰਨ ਤਾਂ ਉਹ ਜ਼ਿਆਦਾਤਰ ਚਾਂਸ ਹੈ, ਲਗਭਗ 100% ਚਾਂਸ ਹੈ ਕਿ ਉਹ ਝੂਠੀ ਫੋਨ ਕਾਲ ਹੈ, ਝੂਠਾ ਕੇਸ ਹੈ, ਕਿਉਂਕਿ ਇਦਾਂ ਦੇ ਕੋਈ ਵੀ ਫੋਨ ਸਿੱਧੇ ਤੌਰ ਤੇ ਨਹੀਂ ਆਉਂਦੇ। ਤੇ ਖਾਸ ਕਰਕੇ ਜਦੋਂ ਇਦਾਂ ਦੇ ਫੋਨ ਤੁਹਾਨੂੰ ਪੈਸੇ ਜਮ੍ਹਾਂ ਕਰਾਉਣ ਲਈ ਕਹਿਣ ਜਾਂ ਫਿਰ ਹੋਰ ਕੋਈ ਟਰਾਂਸਫਰ ਕਰਨ ਦੇ ਵਾਸਤੇ ਕਹਿਣ ਤਾਂ ਇਹ 100% ਫੇਕ ਹੁੰਦੇ ਨੇ। ਸੋ ਇਦਾਂ ਦੇ ਝਾਂਸੇ ਦੇ ਵਿੱਚ ਲੋਕਾਂ ਨੂੰ ਨਹੀਂ ਆਉਣਾ ਚਾਹੀਦਾ। ਤਾਂ ਇਸ ਮਾਮਲੇ ਦੇ ਵਿੱਚ, ਜੋ ਕਿ ਪਿਛਲੇ ਸਾਲ ਅਗਸਤ ਦੇ ਮਹੀਨੇ ਦੇ ਵਿੱਚ ਹੋਇਆ ਸੀ, ਸੋ ਵਿਅਕਤੀ ਨੇ 7 ਕਰੋੜ ਰੁਪਈਆ ਜਿਹੜਾ ਹੈ ਟਰਾਂਸਫਰ ਕਰ ਦਿੱਤਾ ਸੀ ਉਹਨਾਂ ਲੋਕਾਂ ਦੇ ਖਾਤੇ ਦੇ ਵਿੱਚ। ਤੇ ਹੁਣ ਇਹ ਜਿਹੜਾ ਮਾਮਲਾ ਹੈ ਲੁਧਿਆਣੇ ਦੇ ਕੋਰਟ ਦੇ ਵਿੱਚ ਆਇਆ ਹੈ ਤੇ ਇਸ ਦੇ ਵਿੱਚ ਇਹ ਆਖਿਆ ਗਿਆ ਹੈ ਕਿ ਇਹ ਜਿਹੜਾ ਕੰਮ ਕੀਤਾ ਗਿਆ ਹੈ, ਇਸ ਦੇ ਵਿੱਚ ਸਾਰਾ ਕੁਝ ਫੇਕ ਯੂਜ਼ ਕੀਤਾ ਗਿਆ, ਝੂਠੇ ਡਾਕੂਮੈਂਟਸ ਯੂਜ਼ ਕੀਤੇ ਗਏ ਤੇ ਸੀਬੀਆਈ ਅਫਸਰ, ਈਡੀ ਅਫਸਰ ਤੇ ਚੀਫ ਜਸਟਿਸ ਆਫ ਇੰਡੀਆ, ਭਾਰਤ ਦੇ ਚੀਫ ਜਸਟਿਸ ਬਣ ਕੇ ਇਸ ਠੱਗੀ ਨੂੰ ਅੰਜਾਮ ਦਿੱਤਾ ਗਿਆ। ਤਾਂ ਕਰਕੇ ਇੰਨਾ ਜਿਹੜਾ ਪੈਸਾ ਹੈ ਉਹ ਲੁੱਟ ਕੇ ਲੈ ਕੇ ਜਾਇਆ ਜਾ ਸਕਿਆ। 7 ਕਰੋੜ ਰੁਪਏ ਦੀ ਰਾਸ਼ੀ ਕੋਈ ਛੋਟੀ ਨਹੀਂ ਹੈ। ਤੇ ਇਦਾਂ ਦੇ ਹੀ ਮਾਮਲੇ ਹੋਰ ਵੀ ਜਦੋਂ ਆਉਂਦੇ ਨੇ ਤਾਂ ਅਕਸਰ ਇਹ ਆਖਿਆ ਜਾਂਦਾ ਹੈ ਕਿ ਇੱਕ ਪਾਰਸਲ ਜਿਹੜਾ ਹੈ ਉਹ ਡਿਲੀਵਰ ਕੀਤਾ ਗਿਆ ਉਹਨਾਂ ਵੱਲੋਂ, ਉਹ ਝੂਠਾ ਪਾਰਸਲ ਹੈ। ਵਿਅਕਤੀ ਸੋਚਦੇ ਨੇ ਇਦਾਂ ਦਾ ਕੋਈ ਪਾਰਸਲ ਤਾਂ ਮੈਂ ਡਿਲੀਵਰ ਨਹੀਂ ਕਰਾਇਆ, ਲੇਕਿਨ ਇਸ ਝੂਠ ਨੂੰ ਜਿਹੜਾ ਹੈ ਉਹ ਵਾਰ-ਵਾਰ ਲੋਕੀ ਫੋਨ ਕਰਕੇ ਬੋਲਦੇ ਨੇ ਕਿ ਤੁਸੀਂ ਇਦਾਂ ਦਾ ਕੋਈ ਪਾਰਸਲ ਭੇਜਿਆ ਜੋ ਕਿ ਉਸ ਦੇ ਵਿੱਚ ਕੋਈ ਗੈਰ ਕਾਨੂੰਨੀ ਚੀਜ਼ ਹੈ, ਇਸ ਕਰਕੇ ਤੁਹਾਡੇ ਖਿਲਾਫ ਕੇਸ ਬਣ ਗਿਆ ਹੈ। ਇਨਸਾਨ ਜਿਹੜਾ ਹੈ ਉਹ ਸੋਚਦਾ ਉਸਨੇ ਪਾਰਸਲ ਨਹੀਂ ਭੇਜਿਆ, ਲੇਕਿਨ ਕਿਉਂਕਿ ਉਹਨਾਂ ਦਾ ਨਾਮ ਕਿਸੇ ਹੋਰ ਨੇ ਵਰਤੋਂ ਕੀਤੀ ਹੋ ਸਕਦੀ ਹੈ, ਸੋ ਉਹ ਚਾਹੁੰਦਾ ਹੈ ਕਿ ਉਸ ਦਾ ਨਾਮ ਉੱਥੋਂ ਹਟੇ। ਸੋ ਨਾ ਚਾਹੁੰਦੇ ਹੋਏ ਵੀ, ਹਾਲਾਂਕਿ ਉਹਨਾਂ ਨੇ ਇਹ ਕੰਮ ਨਾ ਵੀ ਕੀਤਾ ਹੋਏ, ਲੇਕਿਨ ਫਿਰ ਵੀ ਇੱਕ ਵਾਰੀ ਆਪਦਾ ਨਾਮ ਹਟਾਉਣ ਵਾਸਤੇ ਉਹ ਉਹਨਾਂ ਦੀ ਗੱਲ, ਉਹਨਾਂ ਦੇ ਝੂਠੇ ਗੱਲਾਂ ਦੇ ਵਿੱਚ ਆ ਕੇ ਪੈਸੇ ਜਿਹੜੇ ਨੇ ਉਹ ਜਮ੍ਹਾਂ ਕਰਾ ਦਿੰਦੇ ਨੇ ਜਾਂ ਫਿਰ ਉੱਦਾਂ ਦੀ ਜੋ ਵੀ ਉਹ ਕਹਿੰਦੇ ਨੇ ਉਹ ਕਰਨਾ ਚਾਲੂ ਕਰ ਦਿੰਦੇ ਨੇ। ਡਾਕੂਮੈਂਟਸ ਆਪਦੇ ਦੇ ਦਿੰਦੇ ਨੇ, ਆਪਦਾ ਆਧਾਰ ਕਾਰਡ ਜਾਂ ਹੋਰ ਸਾਰੀ ਡਿਟੇਲਸ ਦੇ ਦਿੰਦੇ ਨੇ। ਜਦੋਂ ਉਹ ਦੇ ਦਿੰਦੇ ਨੇ ਤਾਂ ਹੋਰ ਵੀ ਜ਼ਿਆਦਾ ਫਰਾਡ ਜਿਹੜੇ ਨੇ ਹੋ ਜਾਂਦੇ ਨੇ। OTP ਦੇ ਦਿੰਦੇ ਨੇ ਲੋਕੀ, ਤਾਂ ਹੋਰ ਜਿਹੜਾ ਪੈਸਾ ਹੈ ਫਰਾਡਸਟਰ ਇਸ ਬਹਾਨੇ ਨਾਲ ਵੀ ਲੋਕਾਂ ਦੇ ਅਕਾਊਂਟਸ ਦੇ ਵਿੱਚੋਂ ਕੱਢ ਦਿੰਦੇ ਨੇ। ਸੋ ਨਵੇਂ-ਨਵੇਂ ਤਰੀਕੇ ਈਜਾਦ ਕੀਤੇ ਜਾ ਰਹੇ ਨੇ ਇਦਾਂ ਦੇ ਫਰਾਡਸ ਨੂੰ ਅੰਜਾਮ ਦੇਣ ਦੇ ਲਈ। ਇਨਸਾਨ ਆਪਦੇ ਆਪ ਨੂੰ ਬੇਕਸੂਰ ਸਾਬਤ ਕਰਨ ਦੇ ਲਈ ਆਪਦੇ ਸਾਰੇ ਡਾਕੂਮੈਂਟਸ ਦੇ ਦਿੰਦਾ, ਆਧਾਰ ਕਾਰਡ ਦੇ ਦਿੰਦਾ, ਲਾਇਸੈਂਸ, ਪਾਸਪੋਰਟ, ਤੇ ਉਹੀ ਡਾਕੂਮੈਂਟਸ ਯੂਜ਼ ਕਰਕੇ ਜਿਹੜੇ ਅਫਸਰ ਬਣਨ ਦਾ ਡਰਾਮਾ ਰਚ ਰਹੇ ਹੁੰਦੇ ਨੇ, ਉਹ ਡਾਕੂਮੈਂਟਸ ਯੂਜ਼ ਕਰਕੇ ਫਰਾਡ ਕਰ ਲੈਂਦੇ ਨੇ। ਡਰਾ ਧਮਕਾ ਕੇ OTP ਜਾਂ ਕਾਲ ਟ੍ਰਾਂਸਫਰ ਕਰਕੇ OTP ਜਿਹੜਾ ਹੈ ਉਹ ਲੈ ਲੈਂਦੇ ਨੇ। ਸੋ ਇਦਾਂ ਦੇ ਜਿਹੜੇ ਫਰਾਡ ਜਾਂ ਹੋਰ ਮਾਮਲੇ ਆ ਰਹੇ ਨੇ, ਉਹ ਬਹੁਤ ਜ਼ਿਆਦਾ ਵੱਧ ਚੁੱਕੇ ਨੇ ਭਾਰਤ ਦੇ ਵਿੱਚ। 2020 ਤੋਂ ਲੈ ਕੇ 2024 ਤੱਕ, ਯਾਨੀ 4 ਸਾਲਾਂ ਦੇ ਵਿੱਚ 5,82,000 ਇਦਾਂ ਦੇ ਮਾਮਲੇ ਆ ਚੁੱਕੇ ਨੇ ਤੇ 3200 ਕਰੋੜ ਰੁਪਈਆ ਜਿਹੜਾ ਹੈ ਉਸ ਦਾ ਫਰਾਡ ਕੀਤਾ ਜਾ ਚੁੱਕਾ ਹੈ। 3200 ਕਰੋੜ ਰੁਪਏ ਦੀ ਧਾਂਦਲੀ ਇਹਨਾਂ ਕੇਸਾਂ ਦੇ ਵਿੱਚ ਹੋ ਚੁੱਕੀ ਹੈ। ਉਮੀਦ ਕਰਦੇ ਹਾਂ ਤੁਸੀਂ ਸਾਵਧਾਨ ਰਹੋਗੇ ਤੇ ਹਮੇਸ਼ਾ ਸਤਰਕ ਰਹੋਗੇ, ਇਦਾਂ ਦੇ ਝੂਠੇ ਝਾਂਸਿਆਂ ਦੇ ਵਿੱਚ ਨਹੀਂ ਆਵੋਗੇ। Ludhiana Post ਲਈ ਮਨੀਤ ਸਿੰਘ, ਧੰਨਵਾਦ।